ਅਬਦੁੱਲੇ ਖਾਨ ਦਾ ਦੂਸਰਾ ਪੁੱਤਰ ਕਰੀਮ ਬਖ਼ਸ਼ ਆ ਗਿਆ। ਕਹਿੰਦਾ, ਅੱਬਾ, ਮੈਨੂੰ ਆਗਿਆ ਦੇ, ਮੈਂ ਛੇਵੇਂ ਪਾਤਸ਼ਾਹ ਨਾਲ ਜੰਗ ਲੜਨੀ ਚਾਹੁੰਦਾ ਹਾਂ। ਮੇਰਾ ਤਾਜ਼ਾ ਹੀ ਭਰਾ ਕੱਲ੍ਹ ਮਰਵਾਇਆ ਛੇਵੇਂ ਪਾਤਸ਼ਾਹ ਨੇ। ਭਰਾ ਦਾ ਦੁੱਖ ਬੜਾ ਹੁੰਦਾ ਹੈ। ਮੇਰੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਲਿਖਿਆ ਨਾ, ਜੈਸੇ ਰਣ ਮੇਂ ਸਖਾ ਭਰਾਤ, ਸਕਾ ਭਰਾ ਹੋਵੇ, ਇੱਕ ਪਾਸੇ ਪਿਓ ਖਲੋਤਾ ਹੋਵੇ, ਜੰਗ ਲੱਗੀ ਹੋਵੇ, ਪਿਓ ਭਾਵੇਂ ਸਾਥ ਛੱਡ ਕੇ ਚੱਲ ਜੇ, ਕਦੇ ਭਰਾ ਨੂੰ ਭਰਾ ਛੱਡ ਕੇ ਨਹੀਂ ਜਾਂਦਾ, ਵੇਖਿਆ ਹੋਇਆ। ਪਰ ਹੋਵੇ ਭਰਾ, ਕਿਤੇ ਲੁੱਟ ਖਾਣਾ ਹੀ ਨਾ ਹੋਵੇ, ਉਹਦੀ ਗੱਲ ਵੱਖਰੀ ਆ। ਮੈਂ ਤੇ ਭਰਾ ਕਰਦਾ ਜਿਹੜਾ ਗੁਰੂ ਪਾਤਸ਼ਾਹ ਦੇ ਅਕੀਦੇ ਮੁਤਾਬਕ ਚੱਲਦਾ ਹੋਵੇ, ਭਰਾ ਇਸ ਤਰ੍ਹਾਂ ਦਾ ਹੋਵੇ। ਇਹ ਭਰਾ ਮਾਰਿਆ ਗਿਆ ਕਰੀਮ ਬਖ਼ਸ਼ ਦਾ। ਹੁਣ ਅਬਦੁੱਲਾ ਸੋਚਦਾ, ਜੇ ਦੇ ਦਿੱਤੀ ਆਗਿਆ ਤੇ ਜਿਹੜੇ ਰਾਹ ਕੱਲ੍ਹ ਨਬੀ ਬਖ਼ਸ਼ ਤੋਰਿਆ ਸਿੱਖਾਂ ਨੇ, ਮੇਰਾ ਦੂਸਰਾ ਪੁੱਤਰ ਕਰੀਮ ਬਖ਼ਸ਼ ਵੀ ਉਸੇ ਰਾਹ ਤੋਰ ਦੇਣਾ। ਤੇ ਜੇ ਮੈਂ ਆਗਿਆ ਨਹੀਂ ਦਿੰਦਾ, ਮੇਰੇ ਸਿਪਾਹੀ ਕਹਿਣਗੇ, ਕੀ ਗੱਲ ਹੈ, ਤੇਰੇ ਪੁੱਤਰ ਵਿੱਚ ਸਾਡੇ ਨਾਲੋਂ ਜਾਨ ਚੰਗੀ ਹੈ, ਸਾਨੂੰ ਮਰਨ ਵਾਸਤੇ ਅੱਗੇ ਤੋਰਦਾ ਏ, ਆਪਣੇ ਪੁੱਤਰ ਨੂੰ ਲੁਕਾ ਲੁਕਾ ਕੇ ਪਿੱਛੇ ਰੱਖਦਾ ਏ। ਅਬਦੁੱਲਾ ਖਾਨ ਫਸਿਆ ਹੋਇਆ, ਇਹਨੇ ਫਿਰ ਆਪਣਾ ਦੂਸਰਾ ਪੁੱਤਰ ਦਾਅ ਤੇ ਲਾ ਦਿੱਤਾ, ਕਰੀਮ ਬਖ਼ਸ਼। ਕਰੀਮ ਬਖ਼ਸ਼ ਤੁਰਨ ਲੱਗਾ, ਮੱਥੇ ਤੇ ਵੱਟ ਪਾਏ, ਡੌਲੇ ਫਰਕੇ ਇਹਦੇ, ਅੱਖਾਂ ਲਾਲ ਕੀਤੀਆਂ, ਬੜੇ ਗੁੱਸੇ ਵਿੱਚ ਤੁਰਦਾ ਹੈ। ਇਹਦੇ ਨਾਲ ਚੰਦੂ ਦੀਵਾਨ ਦਾ ਪੁੱਤਰ ਕਰਮਚੰਦ ਤੁਰ ਪਿਆ। ਕਰਮਚੰਦ ਨੇ ਸੋਚਿਆ, ਮੇਰੇ ਕੱਲੇ ਕੋਲੋਂ ਤੇ ਛੇਵੇਂ ਪਾਤਸ਼ਾਹ ਦੇ ਕਿਸੇ ਸੂਰਮੇ ਨਾਲ ਜੰਗ ਲੜੀ ਨਹੀਂ ਜਾਣੀ। ਹੁਣ ਮੈਂ ਕਰੀਮ ਬਖ਼ਸ਼ ਦੇ ਨਾਲ ਤੁਰਦਾ, ਕਿਉਂਕਿ ਇਹਨੂੰ ਬਾਹਲਾ ਗੁੱਸਾ, ਇਹਦਾ ਭਰਾ ਜੇ ਤਾਜ਼ਾ ਹੀ ਮਰਿਆ ਕੱਲ੍ਹ ਦਾ। ਇਹ ਵੀ ਨਾਲ ਤੁਰ ਪਿਆ। ਜਦੋਂ ਦੋਵੇਂ ਜੰਗ ਮੈਦਾਨ ਵੱਲ ਆਉਂਦੇ ਵੇਖੇ, ਇੱਧਰ ਖੜ੍ਹਾ ਸੀ ਬਹਾਦਰ ਬਿਧੀ ਚੰਦ ਛੇਵੇਂ ਪਾਤਸ਼ਾਹ ਦੇ ਕੋਲ। ਆਉਂਦਿਆਂ ਵੇਖ ਕੇ ਦੋਵਾਂ ਵੈਰੀਆਂ ਨੂੰ ਕਹਿੰਦਾ, ਸੱਚਿਆ ਪਾਤਸ਼ਾਹ, ਮੈਨੂੰ ਦੇ ਥਾਪੜਾ, ਮੈਨੂੰ ਦੇ ਆਗਿਆ, ਉਹ ਜਿਹੜੇ ਦੋ ਵੈਰੀ ਤੁਰੇ ਆਉਂਦੇ, ਮੈਂ ਮੁਕਾਬਲਾ ਦੋਵਾਂ ਨਾਲ ਕਰਨਾ ਚਾਹੁੰਦਾ। ਕਿੱਡਾ ਬਹਾਦਰ ਹੋਏਗਾ ਬਹਾਦਰ ਬਾਬਾ ਬਿਧੀ ਚੰਦ। ਇੱਕ ਬੰਦੇ ਨਾਲ ਜੰਗ ਮੈਦਾਨ ਵਿੱਚ ਲੜਨਾ ਔਖਾ ਹੈ, ਪਰ ਉਹ ਦੋਵਾਂ ਦੇ ਨਾਲ ਵੀ ਲੜਨ ਦੀ ਜੁਰਤ ਰੱਖਦਾ ਸੀ, ਤਾਕਤ ਰੱਖਦਾ ਸੀ, ਕਿਉਂਕਿ ਥਾਪੜਾ ਵੀ ਉਹਨੂੰ ਦੋ ਗੁਰੂ ਸਾਹਿਬਾਨਾਂ ਦਾ ਸੀ। ਮੈਂ ਪਹਿਲਾਂ ਵੀ ਦੱਸਿਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਵਿੱਚ ਆਇਆ ਸੀ ਬਿਧੀ ਚੰਦ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਥਾਪੜਾ ਦਿੱਤਾ ਹੋਇਆ ਸੀ। ਅੱਜ ਛੇਵੇਂ ਪਾਤਸ਼ਾਹ ਦੇ ਸੱਜੇ ਪਾਸੇ ਖਲੋਤਾ ਸੀ ਬਿਧੀ ਚੰਦ। ਕਹਿਣ ਲੱਗਾ, ਸੱਚਿਆ ਪਾਤਸ਼ਾਹ, ਦੇ ਸੱਜੇ ਹੱਥ ਦਾ ਥਾਪੜਾ, ਫਿਰ ਤੋਰ ਦੇ ਮੈਨੂੰ ਜੰਗ ਮੈਦਾਨ ਵਿੱਚ, ਮੈਂ ਇਹਨਾਂ ਦੋਵਾਂ ਦੇ ਨਾਲ ਮੁਕਾਬਲਾ ਕਰਨਾ ਚਾਹੁੰਦਾ ਏ। ਛੇਵੇਂ ਪਾਤਸ਼ਾਹ ਨੇ ਦੇ ਕੇ ਥਾਪੜਾ, ਦੇ ਕੇ ਜੰਗੀ ਹਥਿਆਰ, ਘੋੜੇ ਤੇ ਸਵਾਰ ਕਰਕੇ ਬਹਾਦਰ ਬਿਧੀ ਚੰਦ ਨੂੰ ਆਖਿਆ, ਬਿਧੀ ਚੰਦਾ, ਜਿੱਤ ਦੇ ਨਗਾਰੇ ਖੜਕਣਗੇ। ਬਿਧੀ ਚੰਦ ਆ ਗਿਆ ਮੈਦਾਨ ਵਿੱਚ। ਇੱਕ ਪਾਸੇ ਛੇਵੇਂ ਪਾਤਸ਼ਾਹ ਦਾ ਬਹਾਦਰ ਸੂਰਮਾ ਬਾਬਾ ਬਿਧੀ ਚੰਦ ਔਰ ਦੂਸਰੇ ਪਾਸੇ ਦੋ ਵਿਰੋਧੀ, ਅਬਦੁੱਲੇ ਦਾ ਪੁੱਤਰ ਕਰੀਮ ਬਖ਼ਸ਼ ਤੇ ਚੰਦੂ ਦਾ ਪੁੱਤਰ ਕਰਮ ਚੰਦ। ਬਹਾਦਰ ਬਿਧੀ ਚੰਦ ਨੇ ਦੋਵਾਂ ਨੂੰ ਵੰਗਾਰ ਕੇ ਦੋਵਾਂ ਦੇ ਨਾਲ ਜੰਗ ਹੇ ਐਉਂ ਕੀਤੀ।
ਲੈ ਸਤਿਗੁਰ ਤੋਂ ਆਗਿਆ ਬਿਧੀ ਚੰਦ ਬਲਵਾਨ, ਢਾਲ ਫੜੀ ਇੱਕ ਹੱਥ ਮੇ ਤੇ ਦੂਜੇ ਕਿਰਪਾਨ।
ਉਹ ਦਿੱਤੀਆਂ ਗੁਰੂ ਦਲੇਰੀਆਂ ਗੁਰਮਤਿ ਰੂਪ ਗਿਆਨ, ਮਸਤੀ ਅੰਦਰ ਝੂਮਦਾ ਰਤਾ ਨਹੀਂ ਅਭਿਮਾਨ।
ਲੈ ਸਤਿਗੁਰ ਤੋਂ ਆਗਿਆ ਓ ਬਿਧੀ ਚੰਦ ਬਲਵਾਨ, ਢਾਲ ਫੜੀ ਇੱਕ ਹੱਥ ਮੇ ਤੇ ਦੂਜੇ ਕਿਰਪਾਨ।
ਉਹ ਦਿੱਤੀਆਂ ਗੁਰੂ ਦਲੇਰੀਆਂ, ਗੁਰਮਤਿ ਰੂਪ ਗਿਆਨ, ਮਸਤੀ ਅੰਦਰ ਝੂਮਦਾ ਰਤਾ ਨਹੀਂ ਅਭਿਮਾਨ।
ਜ਼ਿੰਦਗੀ ਬਦਲ ਗਈ ਮੌਤ ਦੀ, ਉਹ ਪੂਰੀ ਜਦੋਂ ਪਛਾਣ, ਜੋ ਕਰਦਾ ਹੈ ਵਾਹਿਗੁਰੂ, ਉਹ ਸਭ ਸਾਨੂੰ ਪ੍ਰਵਾਨ।
ਉਹ ਮਾਨੋ ਅਰਜਨ ਛੜਪਿਆ ਦੁਸ਼ਟਾਂ ਤਾਈਂ ਖਪਾਨ, ਹਨੂ ਰਾਮ ਦਾ ਚੱਲਿਆ ਲੰਕਾ ਤਾਈਂ ਜਲਾਨ।
ਮੋਢੇ ਲਟਕਦੀ ਉਹ ਦੂਤ ਚੰਦ ਕਮਾਨ, ਸੱਜੇ ਸਰਪ ਕਰੁੰਡੀਏ ਉਹ ਗਿੱਠ ਗਿੱਠ ਜੀਭ ਹਲਾਨ।
ਉਹ ਰਾਗੀ ਰੂਪ ਤੂਫਾਨ ਦਾ ਹਿਣਕੇ ਵੇਖ ਸਮਾਨ, ਤੱਕ ਛਾਇਆ ਉਹਦੀਆਂ ਮਿਰਗ ਨੀਵੀਆਂ ਪਾ।
ਉਹ ਤੇਜ ਮੱਥੇ ਦਾ ਢਲਕਦਾ ਈ ਓ, ਤੇਜ ਮੱਥੇ ਦਾ ਢਲਕਦਾ ਉਹ ਜਿਵੇਂ ਸਾਹਨ ਸੁਰਪਾਨ, ਤਾਰੇ ਮੂੰਹ ਛੁਪਾਵਦੇ ਉਹ ਵੇਖੀ ਉਸ ਦੀ ਸ਼ਾਨ।
ਉਹ ਚੜ੍ਹਦੀ ਉਸ ਦੀ ਵੇਖ ਕੇ ਰਾਗੀ ਜਿਵੇਂ ਹੈਰਾਨ, ਨਾ ਹੋਇਆ ਨਾ ਹੋਵਣਾ ਸਾਨੀ ਵਿੱਚ ਜਹਾਨ।
ਹੱਲਾ ਕੀਤਾ ਸ਼ੇਰ ਨੇ ਅੱਗਿਓਂ ਲਾ ਕੇ ਪੂਰਾ ਤਾਣ, ਜਾਨਾਂ ਹੋਈਆਂ ਸਵੱਲੀਆਂ ਤੇ ਪਿੜ ਵਿੱਚ ਲੈ ਗਏ ਕਾਂ।
ਉਹ ਕੀਤੀ ਤੀਰਾਂ ਉਹਦੀਆਂ ਧਰਤੀ ਉਹ ਲੁਹਾਨ, ਦੇ ਗਿਆ ਉਸ ਦੀ ਚੀਰ ਤੇ ਰਾਗੀ ਸਰੇ ਜਵਾਨ।
ਭੱਜੀ ਜਾਂਦੀ ਫੌਜ ਦੇ ਅੱਗਿਓਂ ਕਰਮਾ ਸਾਂਭ ਕਮਾਨ, ਗੁੱਸੇ ਦੇ ਵਿੱਚ ਲੱਗਿਆ ਉਹ ਨੈਣੋਂ ਅਕਬਰ ਸਾਹ।
ਉਹ ਸਾਹਵੇਂ ਆ ਲਲਕਾਰ ਦਾ ਭਰਿਆ ਵਿੱਚ ਗੁਮਾਨ, ਸੰਭਲ ਆਈ ਆ ਕੇ ਲੱਗਾ ਵਾਰ ਚਲਾਣ।
ਬਿਧੀ ਚੰਦ ਨੇ ਰੋਕ ਗਈ ਓ, ਬਿਧੀ ਚੰਦ ਨੇ ਰੋਕ ਕੇ ਅੱਗਿਓਂ ਮਾਰੀ ਵਾਂਗ ਵਦਾਨ, ਗੁਰ ਚਰਨਾਂ ਵਿੱਚ ਸੁੱਟਿਆ ਉਹ ਚੰਦੂ ਦਾ ਪੁੱਤਰਾ।
ਉਹ ਘੋੜੇ ਥੱਲੇ ਲੱਤ ਪਈ ਕਰਮ ਚੰਦ ਦੀ ਜਾਨ, ਬਿਧੀ ਚੰਦ ਨੇ ਬੰਨ੍ਹਿਆ ਮੁਸ਼ਕਾਂ ਤੋਂ ਪਹਿਲਵਾਨ।
ਫੜ ਕੇ ਸ਼ੇਰ ਸ਼ਿਕਾਰ ਨੂੰ ਤੇ ਵਾਪਸ ਹੋਇਆ ਰਵਾਨ, ਫੜ ਕੇ ਸ਼ੇਰ ਸ਼ਿਕਾਰ ਨੂੰ ਤੇ ਵਾਪਸ ਹੋਇਆ ਰਵਾਨ, ਗੁਰ ਚਰਨਾਂ ਵਿੱਚ ਸੁੱਟਿਆ ਉਹ ਚੰਦੂ ਦਾ ਪੁੱਤਰਾ।
ਉਹ ਪੁੱਛਿਆ ਜਦੋਂ ਹਜ਼ੂਰ ਨੇ ਕਰਮਾ ਕਰੇ ਬਿਆਨ, ਬੈਂਕਾ ਭਾਗ ਨਖੁੱਟਦੇ ਜਾਂ ਭੁੱਲ ਕਰੇ ਇਨਸਾਨ।
ਬੈਂਕਾ ਭਾਗ ਨਖੁੱਟਦੇ ਜਾਂ ਭੁੱਲ ਕਰੇ ਇਨਸਾਨ। ਬੰਦਾ ਜਦੋਂ ਗਲਤੀਆਂ ਕਰਦਾ ਹੈ, ਭੁੱਲਾਂ ਕਰਦਾ, ਉਹਦੇ ਭਾਗ ਨਖੁੱਟ ਜਾਂਦੇ ਨੇ। ਇਹਨਾਂ ਵੱਡੀ ਗੱਲ।